ਸਤਿ ਸ਼੍ਰੀ ਅਕਾਲ ਦੋਸਤੋ, ਜਿਨ੍ਹਾਂ ਜਿਨ੍ਹਾਂ ਨੇ ਇੰਡੀਅਨ ਆਰਮੀ ਦੀ, ਪੰਜਾਬ ਪੁਲਿਸ ਦੀ ਤੇ ਐਸਐਸਸੀ ਦੇ ਫਿਜ਼ੀਕਲ ਦੀ ਤਿਆਰੀ ਕਰਨੀ ਹੈ, ਉਹ ਗਰਾਊਂਡ ਆਉਣਾ ਸ਼ੁਰੂ ਕਰ ਸਕਦੇ ਆ। ਦੋ ਅਪ੍ਰੈਲ ਤੋਂ ਬੈਚ ਸ਼ੁਰੂ ਹੋ ਰਿਹਾ ਆ। ਖਾਸ ਕਰਕੇ ਉਹ ਬੰਦੇ ਜ਼ਰੂਰ ਆਣ ਜਿਹੜੇ ਪਿਛਲੀ ਵਾਰ ਫਿਜ਼ੀਕਲ 'ਚ ਰਹਿ ਗਏ ਸੀ, ਜਾਂ ਜਿਨ੍ਹਾਂ ਦੀ ਪਹਿਲੀ ਭਰਤੀ ਹੈ, ਜਾਂ ਜਿਹੜੇ ਪੰਜਾਬ ਪੁਲਿਸ ਦੇ ਕਿਸੇ ਫਿਜ਼ੀਕਲ ਦੇ ਹਾਈ ਜੰਪ, ਲੌਂਗ ਜੰਪ ਜਾਂ ਦੌੜ ਦੇ ਵਿੱਚੋਂ ਰਹਿ ਗਏ ਸੀ, ਕਿਉਂਕਿ ਤੁਹਾਡਾ ਇੱਕ ਇੱਕ ਚਾਂਸ ਪਹਿਲਾਂ ਹੀ ਜਾ ਚੁੱਕਿਆ ਆ। ਕਿਉਂਕਿ ਜਿਨ੍ਹਾਂ ਨੇ ਇੰਡੀਅਨ ਆਰਮੀ ਦੀ ਭਰਤੀ ਦੇਖੀ ਸੀ, ਉਹਨਾਂ ਕੋਲ ਸਿਰਫ ਇੱਕ ਸਾਲ ਰਹਿ ਗਿਆ। ਜੇਕਰ ਵੀਹ ਸਾਲ ਦੇ ਨੇ ਭਰਤੀ ਦੇਖੀ, ਜਿਹੜੇ ਪੰਜਾਬ ਪੁਲਿਸ ਵਾਲੇ ਜਿਨ੍ਹਾਂ ਨੇ ਅਠਾਈ ਸਾਲ ਦੀ ਉਮਰ 'ਚ ਦੇਖਿਆ ਆ, ਉਹਨਾਂ ਕੋਲ ਵੀ ਲਾਸਟ ਚਾਂਸ ਹੈ। ਤੇ ਕੋਸ਼ਿਸ਼ ਪੂਰੀ ਕਰੋ, ਮਿਹਨਤ ਤੁਹਾਨੂੰ ਕਰਨੀ ਪੈਣੀ ਹੈ ਬਹੁਤ ਹੀ, ਕਿਉਂਕਿ ਇਸ ਵਾਰ ਕੰਪੀਟੀਸ਼ਨ ਵੀ ਜ਼ਿਆਦਾ ਹੈ ਤੇ ਵੈਕੈਂਸੀ ਵੀ ਜ਼ਿਆਦਾ ਹੈ। ਪੰਜਾਬ ਪੁਲਿਸ ਦੇ ਵਿੱਚ ਲਗਭਗ ਹਜ਼ਾਰ ਤੋਂ ਪਲੱਸ ਵੈਕੈਂਸੀ ਹੈ ਤੇ ਇੰਡੀਅਨ ਆਰਮੀ ਦੇ ਵਿੱਚ ਇਸ ਵਾਰ ਸਿੱਖ ਦੀ ਸਭ ਤੋਂ ਵੱਧ ਵੈਕੈਂਸੀ ਹੈ। ਅਗਰ ਤੁਸੀਂ ਸਿੱਖ ਹੈ ਤਾਂ ਬਸ ਤੁਸੀਂ ਪਾਸ ਹੋਣ ਜੋਗੇ ਨੰਬਰ ਲੈਣੇ ਆ ਪੇਪਰ ਦੇ ਵਿੱਚੋਂ, ਫਿਜ਼ੀਕਲ ਤੁਹਾਡਾ ਮੈਂ ਕਲੀਅਰ ਕਰਾ ਦੇਣਾ ਆ। ਬਸ ਗੱਲ ਹੈ ਮਿਹਨਤ ਦੀ। ਗਰਾਊਂਡ ਪਹੁੰਚੋ, ਤੁਹਾਡੀ ਮਿਹਨਤ ਤੇ ਹੋਊਗੀ। ਤੁਸੀਂ ਹਾਈ ਜੰਪ, ਲੌਂਗ ਜੰਪ ਸਾਰੀਆਂ ਚੀਜ਼ਾਂ ਦੀ ਤਿਆਰੀ ਕਰ ਸਕਦੇ ਹੋ। ਜਿਨ੍ਹਾਂ ਦਾ ਵਜਨ ਵੱਧ ਹੈ, ਜਿਨ੍ਹਾਂ ਦਾ weight ਜ਼ਿਆਦਾ ਆ, ਉਹ ਜ਼ਰੂਰ ਸ਼ੁਰੂ ਕਰ ਦੇਣ ਹੁਣ ਤੋਂ, ਕਿਉਂਕਿ ਤੁਹਾਨੂੰ ਹਾਈ ਜੰਪ ਤੇ ਲੌਂਗ ਜੰਪ ਵਿੱਚ ਦਿੱਕਤ ਜ਼ਰੂਰ ਹੋਊਗੀ। ਅਗਰ ਤੁਹਾਡਾ ਵਜਨ ਜ਼ਿਆਦਾ ਆ ਜਾਂ ਤੁਸੀਂ ਪਹਿਲੀ ਵਾਰੀ ਭਰਤੀ ਦੇਖਣੀ ਹੈ, ਪਹਿਲਾਂ ਦੌੜ ਨਹੀਂ ਲਾਈ, ਉਹ ਬੰਦੇ ਜ਼ਰੂਰ ਪਹੁੰਚੋ। ਫੀਸ ਕੋਈ ਨਹੀਂ ਹੈ, ਬਿਲਕੁਲ ਫ੍ਰੀ ਆ, ਕਿਸੇ ਚੀਜ਼ ਦਾ ਤੁਹਾਡਾ ਪੈਸਾ ਨਹੀਂ ਲੱਗਣਾ। ਬਸ ਤੁਸੀਂ ਗਰਾਊਂਡ ਆਣਾ ਹੈ। ਗਰਾਊਂਡ ਸਾਰਿਆਂ ਨੂੰ ਪਤਾ ਹੈ, ਲੋਕੇਸ਼ਨ ਮੈਂਸ਼ਨ ਕਰ ਦੂੰਗਾ ਮੈਂ। ਅਗਰ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਆ, ਕੁਝ ਪੁੱਛਣਾ ਚਾਹੁੰਦੇ ਆ ਤੁਸੀਂ, ਕਿਸੇ ਪ੍ਰਕਾਰ ਦੀ ਕੋਈ ਵੀ ਜਾਣਕਾਰੀ ਚਾਹੀਦੀ, ਫਾਰਮ ਭਰਨ ਦੇ ਰਿਲੇਟਡ ਹੈ ਜਾਂ ਤੁਹਾਡਾ ਕੋਈ ਡਾਕੂਮੈਂਟ 'ਚ ਦਿੱਕਤ ਹੈ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਨੂੰ ਮੈਸੇਜ ਕਰ ਸਕਦੇ ਹੋ ਇੰਸਟਾਗ੍ਰਾਮ ਆਈਡੀ ਦੇ ਵਿੱਚ, ਤੇ ਹੋਰ ਕਿਸੇ ਪ੍ਰਕਾਰ ਦੀ ਜਾਣਕਾਰੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਆਣਾ ਕਿੱਥੇ ਆ? ਭਾਰਥਲਾ ਗਰਾਊਂਡ।